ਸੋ ਬੰਦਾ ਹੋਏ ਤੇ ਉਹਨਾਂ ਦਾ ਸਮੁੱਚੀ ਸੰਗਤ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਜਾ ਰਿਹਾ ਹੈ। ਸਮਾਂ ਆਪਣੀ ਰਫ਼ਤਾਰ ਦੇ ਨਾਲ ਚੱਲ ਰਿਹਾ। ਜੋ ਸ਼ਡਿਊਲ ਮੇਰੇ ਕੋਲ ਬਣਿਆ ਹੈ, ਕਿਉਂਕਿ ਤਖਤ ਸਾਹਿਬ ਦੇ ਹੁਕਮ ਦਾ ਸਦਕਾ ਹੀ, ਸਮੁੱਚੇ ਪ੍ਰਬੰਧਕ ਦਾ ਸਦਕਾ ਸਮੇਂ ਦੇ ਵਿੱਚ ਰਹਿੰਦਾ ਹੋਇਆ। ਹੁਣ ਮੈਂ ਬੇਨਤੀ ਕਰਾਂ, ਸਮੀਰ ਸਿੰਘ ਜੀ ਅੰਮ੍ਰਿਤਸਰ ਤੋਂ ਕਵੀਸ਼ਰੀ ਜਥਾ 10 ਮਿੰਟ ਵਾਸਤੇ ਆਪਣੀ ਹਾਜ਼ਰੀ ਲਵਾਉਣਗੇ। ਉਹਨਾਂ ਤੋਂ ਬਾਅਦ ਸਤਿਕਾਰਯੋਗ ਕਵੀਸ਼ਰੀ ਜਥਾ ਜਿਹੜਾ ਉਹ ਵੀ ਤਿਆਰ ਰਹੇ। ਅਮਰ ਸਿੰਘ ਜੀ ਕਲੇਲ ਵਾਲੇ, ਉਹ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਉਦੋਂ ਕੌਮ ਜਵਾਨੀਆਂ ਮਾਣਦੀ ਐ, ਜਦੋਂ ਡੁੱਲਦਾ ਖੂਨ ਜਵਾਨੀਆਂ ਦਾ। ਉਦੋਂ ਕੌਮ ਦਾ ਹੁੰਦਾ ਭਵਿੱਖ ਰੋਸ਼ਨ, ਹੁੰਦਾ ਦਾਨ ਜਦੋਂ ਬਲੀਦਾਨੀਆਂ ਦਾ। ਕੌਮਾਂ ਵਾਸਤੇ ਤਲੀ ਤੇ ਸੀਸ ਧਰਨਾ, ਹੋ ਕੌਮਾਂ ਵਾਸਤੇ ਤਲੀ ਤੇ ਸੀਸ ਧਰਨਾ, ਬਣਦਾ ਫਰਜ਼ ਹੈ ਕੌਮ ਦੇ ਬਾਨੀਆਂ ਦਾ। ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ, ਹੋ ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ, ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ, ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ।
ਰਾਜ ਕਰੇਗਾ ਖਾਲਸਾ ਆਖੀ ਰਹੇ ਨ ਕੋਏ।
ਖੁਆਰ ਹੋਏ ਸਭ ਮਿਲੇ ਗਏ, ਬਚੇ ਸ਼ਰਨ ਜੋ ਹੋਏ।
ਅਨੰਦਪੁਰ ਦੀ ਧਰਤੀ ਤੇ ਸਤਿਗੁਰ ਅਜਬ ਕਰਿਸ਼ਮਾ ਕਰਿਆ, ਗੈਰਤ ਨਾਲ ਜੀਵਨ ਦਾ ਜਜ਼ਬਾ ਮਰਦਾਂ ਦੇ ਦਿਲ ਭਰਿਆ, ਗੈਰਤ ਨਾਲ ਜੀਵਨ ਦਾ ਆ ਜਜ਼ਬਾ ਮਰਦਾਂ ਦੇ ਦਿਲ ਭਰਿਆ।
ਜੁਗਾਂ ਤੱਕ ਕਾਇਮ ਰਹੂ ਉਸ ਦੀ ਰਹਿਮਤ ਦਾ ਵਰਤਾਰਾ, ਉਹ ਜੁਗਾਂ ਤੱਕ ਕਾਇਮ ਰਹੂ ਓਏ ਉਸ ਦੀ ਰਹਿਮਤ ਦਾ ਵਰਤਾਰਾ। ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ, ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਜੀ ਅਨੰਦਪੁਰ ਦੀ ਧਰਤੀ ਤੋਂ ਸਤਿਗੁਰ ਅਜਬ ਕਰਿਸ਼ਮਾ ਕਰਿਆ, ਜੀ ਅਨੰਦਪੁਰ ਦੀ ਧਰਤੀ ਤੇ ਸਤਿਗੁਰ ਅਜਬ ਕਰਿਸ਼ਮਾ ਕਰਿਆ, ਗੈਰਤ ਨਾਲ ਜੀਵਨ ਦਾ ਜਜ਼ਬਾ ਮਰਦਾਂ ਦੇ ਦਿਲ ਭਰਿਆ, ਗੈਰਤ ਨਾਲ ਜੀਵਨ ਦਾ ਜਜ਼ਬਾ ਮਰਦਾਂ ਦੇ ਦਿਲ ਭਰਿਆ।
ਜੁਗਾਂ ਤੱਕ ਕਾਇਮ ਰਹੂ ਉਸ ਦੀ ਰਹਿਮਤ ਦਾ ਵਰਤਾਰਾ, ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ, ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਜੀ ਆਖਿਆ ਮਰਜੂੜਿਆਂ ਨੂੰ ਪਰਚਾ ਕਠਨ ਸਿਦਕ ਦਾ ਪਾ ਕੇ, ਆਖਿਆ ਮਰਜੂੜਿਆਂ ਨੂੰ ਆ ਪਰਚਾ ਕਠਨ ਸਿਦਕ ਦਾ ਪਾ ਕੇ, ਉੱਠੋ ਸਿਰ ਭੇਟ ਕਰੋ ਆ ਝੰਡੀ ਅਣਖ ਭਰੀ ਚਮਕਾ ਕੇ ਹੋ।
ਜਿੰਦ ਤਲੀ ਟਿਕਾ ਕੇ ਤੇ ਪੰਜਾਂ ਜਿੱਤ ਲਿਆ ਪ੍ਰੀਤਮ ਪਿਆਰਾ, ਉਹ ਜਿੰਦ ਤਲੀ ਟਿਕਾ ਕੇ ਤੇ ਪੰਜਾਂ ਜਿੱਤ ਲਿਆ ਪ੍ਰੀਤਮ ਪਿਆਰਾ। ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ, ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਜੀ ਆਖਿਆ ਸਭ ਵਰਨਾਂ ਨੂੰ ਪੂਜਾ ਇੱਕ ਮਾਲਕ ਦੀ ਕਰਨੀ, ਛੱਡ ਝਗੜੇ ਜਾਤਾਂ ਦੇ, ਉਹ ਦਿਲ ਵਿੱਚ ਟੇਕ ਭਲੇ ਦੀ ਧਰਨੀ ਹੋ।
ਛੱਡ ਝਗੜੇ ਜਾਤਾਂ ਦੇ, ਉਹ ਦਿਲ ਵਿੱਚ ਟੇਕ ਭਲੇ ਦੀ ਧਰਨੀ ਹੋ।
ਬਿਨ ਸੇਵਾ ਸਿਮਰਨ ਦੇ ਮਾਣਸ ਬਣਦਾ ਨੀ ਸਚਿਆਰਾ। ਉਹ ਬਿਨ ਸੇਵਾ ਸਿਮਰਨ ਦੇ ਮਾਣਸ ਬਣਦਾ ਨਹੀਂ ਸਚਿਆਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਜੀ ਜਜ਼ਬਿਆਂ ਦੇ ਸਾਗਰ ਨੂੰ ਉਹ ਰਿੜਕਿਆ ਸਿਦਕ ਮਧਾਣਾ ਪਾ ਕੇ, ਖੱਟਿਆ ਪੰਜ ਰਤਨਾਂ ਨੂੰ ਤਿੱਖੀਆਂ ਧਾਰਾਂ ਦੇ ਅਜ਼ਮਾ ਕੇ। ਜਜ਼ਬਿਆਂ ਦੇ ਸਾਗਰ ਨੂੰ ਉਹ ਰਿੜਕਿਆ ਸਿਦਕ ਮਧਾਣਾ ਪਾ ਕੇ, ਖੱਟਿਆ ਪੰਜ ਰਤਨਾਂ ਨੂੰ ਆ ਤਿੱਖੀਆਂ ਧਾਰਾਂ ਦੇ ਅਜ਼ਮਾ ਕੇ ਹੋ।
ਇਹ ਤਾਜ ਗੈਰਤ ਦਾ ਸੋਹਣਾ ਸਿਰ ਸਜਿਆ ਦਸਤਾਰਾ। ਉਹ ਇਹ ਤਾਜ ਗੈਰਤ ਦਾ ਸੋਹਣਾ ਸਿਰ ਸਜਿਆ ਦਸਤਾਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਜੀ ਅਨੰਦਪੁਰ ਦੀ ਧਰਤੀ ਤੋਂ ਸੂਰਜ ਉਦੇ ਆਜ਼ਾਦੀ ਹੋਇਆ। ਓ ਅਨੰਦਪੁਰ ਦੀ ਧਰਤੀ ਤੋਂ ਸੂਰਜ ਉਦੇ ਆਜ਼ਾਦੀ ਹੋਇਆ। ਅੱਜ ਤੱਕ ਮੁਰਦ ਸ਼ਰੀਰਾਂ ਚੋਂ ਉਹ ਮੁੜਕਾ ਅੱਜ ਗੈਰਤ ਦਾ ਚੋਇਆ।
ਉਹ ਦਿਲ ਧੜਕੇ ਬਾਜਾਂ ਦੇ, ਮਾਰਿਆ ਜਦ ਚਿੜੀਆਂ ਲਲਕਾਰਾ। ਉਹ ਦਿਲ ਧੜਕੇ ਬਾਜਾਂ ਦੇ, ਉਹ ਮਾਰਿਆ ਜਦ ਚਿੜੀਆਂ ਲਲਕਾਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਉਹ ਡਰ ਲੱਥ ਗਿਆ ਮਰਨੇ ਦਾ, ਭਰਦੀ ਗੈਰਤ ਪਈਆਂ ਅੰਗੜਾਈਆਂ, ਜਾਬਰ ਨੂੰ ਕੂਰੀਆਂ, ਆ ਮਰਦਾਂ ਗਲ ਸ਼ਮਸ਼ੀਰਾਂ ਪਾਈਆਂ, ਜਾਬਰ ਨੂੰ ਕੂਰੀਆਂ, ਮਰਦਾਂ ਗਲ ਸ਼ਮਸ਼ੀਰਾਂ ਪਾਈਆਂ।
ਉਹ ਜ਼ਿੰਦਗੀ ਦੀਆਂ ਪੀਂਘਾਂ ਨੂੰ ਚੜ੍ਹ ਗਿਆ ਅਣਖੀ ਹੋਸ਼ ਹੁਲਾਰਾ। ਉਹ ਜ਼ਿੰਦਗੀ ਦੀਆਂ ਪੀਂਘਾਂ ਨੂੰ ਚੜ੍ਹ ਗਿਆ ਅਣਖੀ ਹੋਸ਼ ਹੁਲਾਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ। ਉਹ ਖੰਡੇ ਦੀ ਧਾਰ ਵਿੱਚੋਂ ਸਾਜਿਆ ਸਤਿਗੁਰ ਪੰਥ ਨਿਆਰਾ।
ਓ ਇਸ ਅਮਰ ਵਿਸਾਖੀ ਦੀ ਭਰਦਾ ਰੂਹ ਇਤਿਹਾਸ ਗਵਾਹੀ। ਓ ਇਸ ਅਮਰ ਵਿਸਾਖੀ ਦੀ ਭਰਦਾ ਰੂਹ ਇਤਿਹਾਸ ਗਵਾਹੀ। ਸੋਹਣਾ ਕੁੱਲ ਆਲਮ ਤੋਂ ਕਲਗੀਧਰ ਦਾ ਸੰਤ ਸਿਪਾਹੀ ਹੋਏ। ਸੋਹਣਾ ਕੁੱਲ ਆਲਮ ਤੋਂ ਓ ਕਲਗੀਧਰ ਦਾ ਸੰਤ ਸਿਪਾਹੀ ਹੋ।
ਕਰ ਅੰਬਰੀ ਨੂਰ ਗਿਆ, ਅਰਸ਼ ਬਿਜਲੀ ਦਾ ਚਮਕਾਰਾ। ਉਹ ਖੰਡੇ ਦੀ ਧਾਰ ਵਿੱਚੋਂ
ਸਾਜਿਆ ਸਤਿਗੁਰ ਪੰਥ ਨਿਆਰਾ ਹੋ ਹੋ। ਧੰਨ ਤੂੰ ਕਲਗੀਆਂ ਵਾਲਿਆ, ਇਹ ਪੰਥ ਸਜਾਇਆ, ਜਿਨ੍ਹਾਂ ਮੱਥਾ ਜ਼ੁਲਮ ਨਾਲ ਹਰ ਥਾਂ ਤੇ ਲਾਇਆ।
ਅੱਗ ਜ਼ੁਲਮ ਦੀ ਮੱਚਦੀ ਭਾ ਖੂਨ ਬੁਝਾਉਂਦੇ, ਉਹ ਸਿੰਘ ਗੁਰੂ ਦਸ਼ਮੇਸ਼ ਦੇ ਸਿਦਕ ਨਿਭਾਉਂਦੇ।
ਜੀ ਧੰਨ ਤੂੰ ਕਲਗੀਆਂ ਵਾਲਿਆ, ਇਹ ਪੰਥ ਸਜਾਇਆ, ਜਿਨ੍ਹਾਂ ਮੱਥਾ ਜ਼ੁਲਮ ਨਾਲ ਹਰ ਥਾਂ ਤੇ ਲਾਇਆ।
ਅੱਗ ਜ਼ੁਲਮ ਦੀ ਮੱਚਦੀ ਭਾ ਖੂਨ ਬੁਝਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਥੋੜ੍ਹੇ ਲੱਖਾਂ ਸਾਹਮਣੇ ਸਿਦਕੀ ਨਹੀਂ ਡੋਲੇ। ਓ, ਹੋ, ਆ ਥੋੜ੍ਹੇ ਲੱਖਾਂ ਸਾਹਮਣੇ ਸਿਦਕੀ ਨਹੀਂ ਡੋਲੇ। ਓ ਸਿੰਘਾਂ ਤੋਂ ਹਾਰ ਗਏ ਉਹ ਮੁਗਲਾਂ ਦੇ ਟੋਲੇ।
ਮਹਾ ਸਿੰਘ ਜੀ ਸੂਰਮੇ ਰਹੇ ਜ਼ੋਰ ਵਿਖਾਉਂਦੇ, ਓ ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਹੱਥ ਚੁੰਮ ਲਈ ਚੁੱਕ ਲਈ, ਓ ਹੱਥ ਜ਼ੁਲਮ ਦੀ ਚੁੱਕ ਲਈ ਅੰਮ੍ਰਿਤਸਰ ਮੱਸੇ। ਆ ਸੁਣ ਕੇ ਬੀਕਾਨੇਰ ਤੋਂ ਦੋ ਯੋਧੇ ਨੱਸੇ।
ਮਣੀ ਸਿੰਘ ਜੀ ਹੱਸ ਕੇ ਓ ਮਣੀ ਸਿੰਘ ਜੀ ਹੱਸ ਕੇ ਰਹੇ ਬੰਦ ਕਟਾਉਂਦੇ, ਓ ਸਿੰਘ ਗੁਰੂ ਦਸ਼ਮੇਸ਼ ਦੇ ਓ ਰਹੇ ਸਿਦਕ ਨਿਭਾਉਂਦੇ।
ਤਾਰੂ ਸਿੰਘ ਜੀ ਹੱਸ ਕੇ ਚਰਖੀ ਤੇ ਚੜ੍ਹਿਆ, ਤਾਰੂ ਸਿੰਘ ਜੀ ਹੱਸ ਕੇ ਚਰਖੜੀ ਤੇ ਚੜ੍ਹਿਆ, ਬਿਨਾਂ ਸੀਸ ਤੋਂ ਉਹ ਦੀਪ ਸਿੰਘ ਉਹ ਰਣ ਅੰਦਰ ਲੜਿਆ।
ਓ ਸੁੱਖਾ ਸਿੰਘ ਮਹਿਤਾਬ ਸਿੰਘ, ਓ ਸੁੱਖਾ ਸਿੰਘ ਮਹਿਤਾਬ ਸਿੰਘ, ਸਿਰ ਉਸ ਦਾ ਲਾਹੁੰਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਜੀ ਬਾਂਦਾ ਅਹਿਮਦ ਸ਼ਾਹ ਤੋਂ ਸਿੰਘਾਂ ਛਡਵਾਈਆਂ, ਹੋ ਬਾਂਦਾ ਅਹਿਮਦ ਸ਼ਾਹ ਤੋਂ, ਬਾਂਦਾ ਅਹਿਮਦ, ਬਾਂਦਾ ਅਹਿਮਦ ਸ਼ਾਹ ਤੋਂ ਸਿੰਘਾਂ ਛੁਡਵਾਈਆਂ, ਦੁਖੀਆਂ ਲਈ ਜਰਨੈਲ ਸਿੰਘ ਓ ਰਣ ਦੇਗਾਂ ਵਾਹੀਆਂ।
ਓ ਲਾ ਕੇ ਮੱਥਾ ਸਿੰਘਾਂ ਨਾਲ, ਓ ਲਾ ਕੇ ਮੱਥਾ ਸਿੰਘਾਂ ਨਾਲ ਵੈਰੀ ਘਬਰਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਜੀ ਚੜ੍ਹਦੇ ਇੰਜਰ ਕਹਿਰ ਦੇ ਯੋਧੇ ਅਟਕਾ ਕੇ, ਨਾਲ ਜੱਡ ਤੇ, ਨਾਲ ਜੰਡ ਤੇ ਵੱਜ ਕੇ ਕਈ ਜਿਸਮ ਜਲਾ ਗਏ।
ਨਲੂਏ ਦਾ ਨਾਂ ਸੁਣ ਕੇ ਵੈਰੀ ਘਬਰਾਉਂਦੇ, ਓ ਸਿੰਘ ਗੁਰੂ ਦਸ਼ਮੇਸ਼ ਦੇ ਓ ਰਹੇ ਸਿਦਕ ਨਿਭਾਉਂਦੇ।
ਓ ਸਿੰਘ ਗੁਰੂ ਦਸ਼ਮੇਸ਼ ਦੇ ਓ ਰਹੇ ਸਿਦਕ ਨਿਭਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ
ਓ ਰਹੇ ਸਿਦਕ ਨਿਭਾਉਂਦੇ।
ਹੋ। ਸੂਈ ਬਿਲਕੁਲ ਨਿਧਾਨ ਸਮੇਂ ਤੇ ਪਹੁੰਚ ਗਏ, ਸੀਮਤ ਸੀ ਸਮਾਂ ਜੀ।
ਬਹੁਤ
ਬਾਕੀ ਢਾਡੀ ਸੰਗਤ ਤੋਂ 30-30 ਮਿੰਟ ਦਿੱਤੇ, ਪਰ ਅਸੀਂ ਸਵੇਰ ਤੋਂ ਆਏ ਹਾਂ। ਹਾਜ਼ਰੀ ਦਾ ਸਮਾਂ 10 ਮਿੰਟ ਚ ਕੀ ਹੁੰਦਾ? ਸੋ ਹਾਜ਼ਰੀ ਸਾਰੇ ਨਿਹੰਗ ਸਿੰਘ ਫੌਜਾਂ ਦਾ ਖੁੱਲ੍ਹਾ ਸਮਾਂ ਹੁੰਦਾ, ਦਿਆ ਕਰੋ, ਵੱਧ ਚੜ੍ਹ ਕੇ ਬਾਣੀ ਬਾਣੀ ਦਾ ਸਤਿਕਾਰ ਕਰਿਆ ਕਰੋ ਸੈਕਟਰੀ ਸਾਹਿਬ ਜੀ। ਬਾਕੀ ਚਲੋ, ਭਾਈ ਵੀਰ ਸਿੰਘ ਜੀ ਵੀ ਕਹਿੰਦੇ ਨੇ ਕਿ ਬਾਕੀ 400 ਬੰਦਾ, ਚਲੋ ਹਾਜ਼ਰੀ ਭਰ ਲਈ, ਗੁਰੂ ਸਾਹਿਬ ਜੀ ਦਾ ਧੰਨਵਾਦ, ਸੈਕਟਰੀ ਸਾਹਿਬ ਜੀ ਦਾ ਵੀ ਧੰਨਵਾਦ, ਸੰਗਤ ਦਾ ਧੰਨਵਾਦ। ਆਓ ਇੱਕ ਸ਼ੇਰ ਲਾ ਕੇ ਫਿਰ ਕੀਮਤ ਜੱਟ ਕੋ ਹੋਵਾਂਗੇ। ਪਿੰਡਰਾਂ ਦੇ ਸ਼ੇਰਾ ਯੋਧੇ ਸੰਤ ਜਰਨੈਲ ਸਿੰਘਾ।
ਓ ਤੇਰੀਆਂ ਪੈੜਾਂ ਦੇ ਯੋਧੇ ਪਿੱਛੇ ਪਿੱਛੇ ਆ ਗਏ, ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਯੋਧੇ ਦੋਵੇਂ। ਇੰਦਰਾ ਨੂੰ ਚਾੜ੍ਹ ਕੱਢੀ, ਨਰਕੀਂ ਪਹੁੰਚਾ ਗਏ, ਉੱਡਣੇ ਸੀ ਬਾਜ ਦੋਵੇਂ।
ਓਏ ਉੱਡਣੇ ਸੀ ਬਾਜ ਦੋਵੇਂ।
ਓਏ ਸੁੱਖਾ ਤੇ ਸੀ ਜਿੰਦਾ ਯੋਧੇ, ਪੂਨੇ ਵਿੱਚ ਜਾ ਕੇ ਸੌਦਾ ਵੈਦਿਆਂ ਦਾ ਲਾ ਗਏ। ਹੱਕਾਂ ਦੀ ਲੜਾਈ ਕਿਵੇਂ ਲੜੀਦੀ ਐ ਸੂਰਬੀਰੋ, ਬੋਲ ਤੇਰੇ ਯੋਧਿਆਂ ਸੀ।
ਓ ਖਾੜਕੂ ਬਣਾ ਗਏ।
ਓ ਬੋਲ ਤੇਰੇ ਯੋਧਿਆਂ ਸੀ ਖਾੜਕੂ ਨੂੰ ਬਣਾ ਗਏ। ਆਓ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਲਾ ਕੇ ਫਿਰ ਖਿਮਾ ਦੇ ਜਾਚਕ ਹੋਵਾਂਗੇ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਜਾਵੇ, ਕਲਗੀਧਰ ਪ੍ਰੀਤਮ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੰਗਤ ਜੀ, ਇੱਕ ਚੜ੍ਹਦੀ ਕਲਾ ਜੈਕਾਰਾ ਲਾਇਆ ਜਾਵੇ ਕਿ ਅੱਜ ਪਤਾ ਲੱਗੇ ਕਿ ਚੜ੍ਹਦੀ ਕਲਾ ਦਾ ਹੋਲਾ ਮਹੱਲਾ ਮਨਾਇਆ। ਸੰਗਤ ਨੂੰ ਬੇਨਤੀ ਹੈ, ਸੰਗਤ ਚੋਂ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਕਰਾਇਆ ਜਾਵੇ।
ਸਤਿ ਸ੍ਰੀ ਅਕਾਲ।
ਦੇਗ ਤੇਗ ਫਤਿਹ, ਪੰਥ ਕੀ ਜੀਤ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ।
ਮਹਾਰਾਜ ਸਾਹਿਬ ਨੇ ਜੰਗ ਲੜ ਕੇ ਫਤਿਹ ਦੀ, ਅਸੀਂ ਢਿੱਲੇ ਪਏ ਆ, ਫਤਿਹ ਬੁਲਾਇਆ ਕਰੋ ਗੱਜ ਵੱਜ ਕੇ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਪਰਮ ਸਤਿਕਾਰਯੋਗ ਗੁਰੂ ਦੇ ਸਾਜੇ ਨਿਵਾਜੀ ਸਰਬੱਤ ਸਾਧ ਸੰਗਤ ਜੀਓ, ਇਹ ਸਨ ਕੌਮ ਦਾ ਜੰਗ ਦੇ ਅੰਦਰ ਸੇਵਾ ਨਿਭਾਉਂਦੇ ਹੋਏ। ਬੜੇ ਫਖਰ ਦੀ ਗੱਲ ਹੈ ਕਿ ਦੋਨੋਂ ਭਰਾ ਨੇ ਤੇ ਗੁਰੂ ਦੀ ਕਿਰਪਾ ਹੈ, ਬੁਲੰਦ ਆਵਾਜ਼ਾਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾ ਰਿਹਾ ਹੈ।